ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਕਈ ਦਿਨਾਂ ਤੋਂ ਵੇਖ ਰਹੇ ਹਾਂ ਪਰਿੰਕਲ ਲੁਧਿਆਣੇ ਤੋਂ, ਜਿਸ ਨੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਮਖੂ ਜੀ, ਜਿਹੜੇ ਸਾਡੇ ਸਿੱਖ ਕੌਮ ਦੇ ਨਿਧੜਕ ਪ੍ਰਚਾਰਕ ਵਾ ਤੇ ਬਹੁਤ ਵਧੀਆ ਉਹ ਆਪਦੀ ਡਿਊਟੀ ਨਿਭਾਉਂਦੇ ਆ, ਕੋਈ ਵੀ ਹੋਵੇ, ਪਰ ਉਸ ਨੂੰ ਪਰਿੰਕਲ ਵੱਲੋਂ ਜੋ ਬਹੁਤ ਵੱਧ ਘੱਟ ਕੀਤਾ ਗਿਆ, ਗਾਲ ਮੰਦਾ ਕੀਤਾ ਗਿਆ। ਦਾਸ ਪ੍ਰਗਟ ਸਿੰਘ ਚੋਹਲਾ ਸਾਹਿਬ, ਅਸੀਂ ਭਾਈ ਹਰਪ੍ਰੀਤ ਸਿੰਘ ਮਖੂ ਦੇ ਨਾਲ ਵਾਂ। ਇਹ ਪਰਿੰਕਲ ਅਖੌਤੀ, ਅਸੀਂ ਇਸ ਨੂੰ ਚੇਤਾਵਨੀ ਦਿੰਨੇ ਆ, ਬੰਦੇ ਦਾ ਪੁੱਤ ਬਣ ਜਾ, ਜੁੱਤੀਆਂ ਛਿੱਤਰ ਕਿਸੇ ਦੇ ਮਿੱਤ ਨਹੀਂ ਹੁੰਦੇ। ਤੇਰੇ ਵਰਗੇ ਜੁੱਤੀਆਂ ਖਾ ਕੇ ਮੁੜ ਕੇ ਨਾਲੇ ਮਾਫੀਆਂ ਮੰਗਦੇ ਆ। ਤੂੰ ਸਾਡੇ ਗੁਰਸਿੱਖ ਭਰਾ ਨੂੰ ਵੱਧ ਘੱਟ ਕੀਤੀਆਂ ਵਾ। ਹੋਰ ਵੀ ਨਿਹੰਗ ਸਿੰਘਾਂ ਨੇ, ਬਹੁਤ ਸਾਰੇ ਧਾਰਮਿਕ ਖਿਆਲਾਂ ਦੇ ਸਿੰਘਾਂ ਨੇ ਭਾਈ ਸਾਹਿਬ ਜੀ ਦੇ ਨਾਲ ਖਲੋਤੇ ਆ। ਅਸੀਂ ਵੀ ਦਾਸ ਪ੍ਰਗਟ ਸਿੰਘ ਚੋਹਲਾ ਸਾਹਿਬ, ਅਸੀਂ ਵੀ ਨਾਲ ਵਾਂ। ਜਿੱਥੇ ਵੀ ਸਾਨੂੰ ਆਵਾਜ਼ ਮਾਰਨਗੇ, ਜੋ ਵੀ ਆਖਣਗੇ, ਅਸੀਂ ਉਹ ਕਰਨ ਨੂੰ ਤਿਆਰ ਵਾਂ। ਪਰ ਇਹ ਅਖੌਤੀ ਪਰਿੰਕਲ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਕਿ ਤੈਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ, ਬੰਦੇ ਦਾ ਪੁੱਤ ਬਣ ਜਾ। ਨਾਲ ਵਾਲਾ ਵਿੱਕੀ ਥਾਮਸ ਆ ਅਖੌਤੀ, ਉਹ ਕੌਣ ਹੋਵੇ ਸਾਡੇ ਫੈਸਲੇ ਕਰਾਉਣ ਵਾਲਾ, ਗੱਲਬਾਤ ਕਰਾਉਣ ਵਾਲਾ? ਇੱਕ ਬਾਹਰੋਂ ਬੰਦਾ ਆ ਕੇ, ਠੀਕ ਆ, ਸਾਡੇ ਪੰਜਾਬ ਦੀ ਧਰਤੀ ਤੇ ਕੋਈ ਨਹੀਂ ਹੈਗਾ। ਸੋ ਇਸ ਕਰਕੇ ਪਰਿੰਕਲ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸ ਤੇ ਕਾਰਵਾਈ ਕੀਤੀ ਜਾਵੇ। ਇਸ ਦੇ ਜਿਹੜੇ ਗਨਮੈਨ ਵਾ, ਉਹ ਵਾਪਸ ਲਏ ਜਾਣ। ਇਹ ਜਿੰਨੇ ਵੀ ਬੰਦੇ ਭੌਂਕਦੇ ਆ, ਇਹ ਗਨਮੈਨ ਲੈ ਕੇ ਰੌਲਾ ਪਾਉਂਦੇ ਆ, ਤੇ ਇਹਨਾਂ ਨੂੰ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚਾ ਕੀਤਾ ਜਾਵੇ ਤੇ ਭਾਈ ਹਰਪ੍ਰੀਤ ਸਿੰਘ ਮਖੂ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਭਾਈ ਹਰਪ੍ਰੀਤ ਸਿੰਘ ਮਖੂ ਦੇ ਨਾਲ ਵਾਂ। ਜੇ ਲੋੜ ਪਈ, ਜਿਸ ਤਰ੍ਹਾਂ ਵੀ ਕਰਨਾ ਪਿਆ, ਅਸੀਂ ਕਰਾਂਗੇ। ਇਹਨੂੰ ਜ਼ਰੂਰ ਜੁੱਤੀ ਫੇਰਾਂਗੇ, ਨਹੀਂ ਤੇ ਇਹ ਬੰਦੇ ਦਾ ਪੁੱਤ ਬਣ ਜਾਵੇ ਪਰਿੰਕਲ ਲੁਧਿਆਣੇ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।